ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ 8ਵੀਂ ਕਲਾਸ ਦੀ ਜਿਓਮੈਟਰੀਕਲ ਡਰਾਇੰਗ ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ। ਆਓ ਸਭ ਤੋਂ ਪਹਿਲਾਂ ਆਪਾਂ ਇਸ ਦੀ ਰਚਨਾ ਦੇਖ ਲੈਂਦੇ ਹਾਂ। ਪ੍ਰਸ਼ਨ ਨੰਬਰ 3, ਦਿੱਤੀ ਹੋਈ ਰੇਖਾ AB ਤੇ ਸੈੱਟ ਸੁਕੇਅਰਾਂ ਦੀ ਸਹਾਇਤਾ ਨਾਲ ਸਮ ਛੇ ਭੁਜ ਬਣਾਓ। ਰਚਨਾ: AB ਰੇਖਾ ਨੂੰ ਦੋਨਾਂ ਪਾਸਿਆਂ ਵੱਲ ਵਧਾਓ ਅਤੇ 60 ਡਿਗਰੀ ਵਾਲੇ ਸੈੱਟ ਸੁਕੇਅਰ ਨਾਲ ਬਿੰਦੂ A ਅਤੇ B ਤੇ ਬਰਾਬਰ 60-60 ਦੇ ਕੋਣ ਬਣਾਓ। ਰੇਖਾ BC ਅਤੇ AF ਨੂੰ AB ਦੇ ਬਰਾਬਰ ਕੱਟੋ। F ਅਤੇ C ਨੂੰ ਮਿਲਾਓ। ਰੇਖਾ FC ਤੇ ਬਿੰਦੂ F ਅਤੇ C ਦੇ ਅੰਦਰਵਾਰ 60 ਡਿਗਰੀ ਦੇ ਕੋਣ ਬਣਾਓ ਅਤੇ FE ਅਤੇ CD ਰੇਖਾਵਾਂ AB ਦੇ ਬਰਾਬਰ ਕੱਟੋ। E ਅਤੇ D ਨੂੰ ਮਿਲਾਓ। ABCDEF ਲੋੜੀਂਦੀ ਸੈੱਟ ਸੁਕੇਅਰਾਂ ਨਾਲ ਬਣੀ ਸਮ ਛੇ ਭੁਜ ਹੈ। ਆਓ ਦੋਸਤੋ, ਹੁਣ ਆਪਾਂ ਇਸ ਨੂੰ ਪੇਪਰ ਤੇ ਬਣਾ ਕੇ ਦੇਖਦੇ ਹਾਂ।
ਇਸ ਵਿਧੀ ਲਈ ਸਭ ਤੋਂ ਪਹਿਲਾਂ ਅਸੀਂ AB ਰੇਖਾ ਖਿੱਚਾਂਗੇ। ਫਿਰ ਅਸੀਂ ਇਸ ਤੇ ਪੁਆਇੰਟ ਲਗਾ ਕੇ ਨਾਮ ਮਾਰਕ ਕਰ ਦੇਵਾਂਗੇ। ਫਿਰ ਅਸੀਂ 60 ਡਿਗਰੀ ਵਾਲਾ ਸੈੱਟ ਸੁਕੇਅਰ ਲਵਾਂਗੇ। AB ਰੇਖਾ ਨੂੰ ਅਸੀਂ ਦੋਨੇ ਤਰਫ ਨੂੰ ਅੱਗੇ ਵਧਾ ਦੇਵਾਂਗੇ। ਫਿਰ ਅਸੀਂ ਸੈੱਟ ਸੁਕੇਅਰ ਨੂੰ ਇਹਦੇ ਨਾਲ ਮਿਲਾ ਕੇ ਇੱਥੋਂ 60 ਡਿਗਰੀ ਦਾ, 60 ਡਿਗਰੀ ਦਾ ਕੋਣ ਬਣਾ ਦੇਵਾਂਗੇ। ਐਵੇਂ ਹੀ ਅਸੀਂ ਇੱਧਰਲੇ ਪਾਸੇ ਵੀ ਕੋਣ ਬਣਾ ਦੇਵਾਂਗੇ 60 ਡਿਗਰੀ ਦਾ। ਫਿਰ ਅਸੀਂ AB ਜਿੰਨੀ ਪ੍ਰਕਾਰ ਖੋਲਾਂਗੇ। A ਤੋਂ ਰੱਖ ਕੇ ਇੱਧਰ ਕੱਟ ਲਗਾ ਦਾਂਗੇ ਅਤੇ B ਤੋਂ ਰੱਖ ਕੇ ਇੱਧਰ ਕੱਟ ਲਗਾ ਦੇਵਾਂਗੇ। ਇਸ ਪੁਆਇੰਟ ਨੂੰ ਅਸੀਂ C mark ਕਰ ਦੇਵਾਂਗੇ, ਇਸ ਪੁਆਇੰਟ ਨੂੰ F mark ਕਰ ਦੇਵਾਂਗੇ। ਫਿਰ ਅਸੀਂ C ਤੇ F ਨੂੰ ਮਿਲਾ ਦੇਵਾਂਗੇ।
ਫਿਰ ਅਸੀਂ ਇਹਨਾਂ ਪੁਆਇੰਟਸ ਤੋਂ ਵੀ ਸੈੱਟ ਸੁਕੇਅਰ ਦੀ ਮਦਦ ਦੇ ਨਾਲ 60° ਦੇ ਕੋਣ ਬਣਾਵਾਂਗੇ। ਇਹਨਾਂ ਕੋਣਾਂ ਨੂੰ ਵੀ ਅਸੀਂ AB ਜਿੰਨਾ ਕੱਟ ਦੇਵਾਂਗੇ। ਅਤੇ ਇਹਨਾਂ ਪੁਆਇੰਟਸ ਨੂੰ D ਅਤੇ E mark ਕਰ ਦੇਵਾਂਗੇ। ਫਿਰ ਅਸੀਂ ਇਹਨਾਂ ਨੂੰ ਮਿਲਾ ਦੇਵਾਂਗੇ। ਫਿਰ ਅਸੀਂ E ਤੇ A ਨੂੰ ਇੱਕ ਦਾਣੇਦਾਰ ਰੇਖਾ ਨਾਲ ਮਿਲਾ ਸਕਦੇ ਹਾਂ। ਅਤੇ D ਅਤੇ B ਨੂੰ ਵੀ। ਫਿਰ ਅਸੀਂ ਕੋਣ ਮਾਰਕ ਕਰ ਦੇਵਾਂਗੇ। ਇਸ ਤਰ੍ਹਾਂ ਨਾਲ ਲੋੜੀਂਦੀ ਛੇ ਭੁਜ ਬਣ ਕੇ ਤਿਆਰ ਹੈ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਹਾਂਗੇ।